ਕਿਰਾਇਆ ਤਾਂ ਵਧੀਆ ਵੈਸੇ, ਠੀਕ ਆ।
ਕੰਮ ਆਖਣਾ ਇਧਰੋਂ ਹੀ ਵੀਰੇ ਕਾਕੇ, ਇਧਰੋਂ ਹੀ। laser leveller 9 ਤੋਂ 12, ਇਹ 9 ਤੋਂ 12 ਹੋ ਜਾਂਦਾ ਬਾਈ, ਐਕਸਟੈਂਡਡ ਆ।
ਹਾਂ, ਆਹ ਦੇਖਣਾ ਦਿੱਤਾ ਆ ਆਹ ਚੀਜ਼ ਆ।
ਆਵੇ ਵਿੱਚ ਜੋੜ ਆ, ਵਿੱਚ ਫਸ ਜਾਂਦਾ ਹੈ ਨਾ ਇਹ ਬਾਈ। ਜਦੋਂ ਰੋਡ ਤੇ ਚਲਾਉਣਾ ਉਦੋਂ ਛੋਟਾ ਕਰ ਲੈ ਇਹਨੂੰ, ਹਨਾ?
ਹਾਂ, ਆਹ ਜਿਹੜੀ ਚੀਜ਼ ਹੈ ਨਾ, ਆਹ ਦੇਖ, ਆਹ ਦਿੱਤੇ ਨਾ ਕਾਬਲੇ, ਆਹ ਇੱਥੇ ਆ ਜਾਊਗਾ, ਐ ਹੋ ਜਾਊਗਾ।
ਹਾਂ, ਇੱਥੇ ਆ ਜਾਊਗਾ।
ਉਹ ਨਿਸ਼ਾਨ ਲੱਗਾ ਆ, ਤੇਰੇ ਗੋਡੇ ਦੇ ਕੋਲੇ ਨਿਸ਼ਾਨ ਲੱਗਿਆ ਇਹਦੇ ਇੱਥੇ।
ਯਾਰ ਰੋਡ ਰੂਡ ਤੇ ਆਉਣਾ ਔਖਾ, ਉਦੋਂ ਇਹ ਛੋਟਾ ਕਰਕੇ ਲੈ ਜੇ ਹਨਾ ਬੰਦਾ ਉਦਾਂ, ਜਿਵੇਂ ਉਹ ਆਪਣੇ ਉਹਨਾਂ ਨੇ ਬਣਾਇਆ ਹੀ ਆ, ਹਰੀਕੇ ਵਾਲਿਆਂ ਨੇ ਬਣਾਇਆ ਸੀਗਾ ਨਾ, ਉਹ ਗੁਰੂ ਵਾਹਣਾਂ ਦੇ ਵਿੱਚ ਦੀ ਜਾਂਦੇ ਸੀਗੇ, ਰੋਡ ਤੇ ਤਾਂ ਚੱਲਦੇ ਹੀ ਨਹੀਂ ਸੀ ਉਹ।
ਉਹ ਫਿਰ ਉਹਨਾਂ ਦਾ ਸਿਸਟਮ ਹੋਣਾ। ਇਹਦੀ ਤਰਪਾਲੀ ਕਿਹੜਾ ਦੋ ਬੰਦੇ ਚੱਕਣਗੇ ਨਾ। ਹੈ ਬਈ, ਤਰਪਾਲੀ ਕਿੱਥੇ ਇਹਦੀ?
ਤਰਪਾਈ ਤਾਂ ਉੱਡੀ ਰਹੂਗੀ।
ਅੱਛਾ, ਉਹ ਉੱਡਾ ਹੀ ਆ, ਉਹ ਸਿਸਟਮ ਉੱਡਾ ਹੀ ਆ। ਇਹਦਾ ਪ੍ਰਾਈਸ ਕਿੰਨਾ ਵੀਰੇ ਇਹਦਾ?
ਇਹ ਜਿਹੜਾ ਜਗਾੜ ਉੱਚਾ ਆਂਦਾ, ਫਿਰ ਉਹ ਹਿਸਾਬ ਨਾਲ ਫਰਕ ਨਾ ਪਊਗਾ। ਹੈ ਬਾਈ, ਇਹਦਾ ਜਿਹੜਾ ਜਗਾੜ ਐਡਾ ਉੱਚਾ ਹੋਣਾ, ਇਹਦਾ ਫਰਕ ਨਾ ਪਊ ਇਸ ਹਿਸਾਬ ਨਾਲ।
4,10,000।
ਇਹ ਦੂਜਿਆਂ ਕਿਰਾਇਆ ਨਾਲ ਉੱਚਾ ਹੈ।
ਉਚਾਈ ਉਨੀ ਆ, ਨਾਰਮਲ ਜਿਹਾ ਫਰਕ ਹੀ ਹੈ।
ਨਾਰਮਲ ਜਿਹਾ ਆ, ਕੱਲਾ ਥੱਲਿਓਂ ਹੀ ਚੌੜਾ ਮਾਮਾ।
ਨਹੀਂ ਹੋਊਗਾ ਕੋਈ ਫੁੱਟ ਦਾ ਫਰਕ ਤਾਂ ਹੋਊਗਾ ਡੂਢ ਦਾ ਯਾਰ।
ਤਾਂ ਦੋਸਤੋ 90 HP ਦਾ ਟਰੈਕਟਰ ਖਿੱਚਦਾ ਇਹਨੂੰ, ਦੇਖ ਸਕਦੇ ਤੁਸੀਂ, 12 ਫੁੱਟਾ ਕਿਰਾਇਆ। ਸਾਡੇ ਨਾ ਵੀਰੇ ਹਰੀਕੇ ਵਾਲੇ ਆ, ਉਹਨਾਂ ਨੇ ਬਣਵਾਇਆ ਸੀਗਾ। ਹਾਂ, ਹਰੀਕੇ ਵਾਲੇ ਨਾਲ ਹੀ ਆ ਸਾਡੇ, ਉਹ ਮੈਂ ਵੀਡੀਓ ਕੀਤੀ ਸੀ ਉਹਨਾਂ ਦੀ, ਉਹਨਾਂ ਨੇ 12 ਫੁੱਟਾ ਬਣਵਾਇਆ ਸੀ
9 ਤੋਂ 12 ਐਂਡ
ਅੱਛਾ,
ਤੇ ਉਹ ਚੱਲਦਾ ਨਹੀਂ ਸੀਗਾ ਕਿਉਂਕਿ ਉਹ ਇਕੱਠਾ ਤਾਂ ਹੁੰਦਾ ਨਹੀਂ, ਤੇ ਉਹ ਖੇਤਾਂ ਦੇ ਵਿੱਚ ਦੀ ਲਿਜਾਂਦੇ ਸੀ।
ਇਕੱਠਾ ਨਹੀਂ ਹੁੰਦਾ ਸੀ। ਇਹ ਇਦਾਂ ਨਾ, ਇਹ ਟਰੈਕਟਰ, ਇਹ ਮਤਲਬ ਟਰੈਕਟਰ ਤੋਂ ਬੈਠੇ ਹੀ ਤੁਸੀਂ ਇਹਨੂੰ ਜਿਵੇਂ 9 ਕਰ ਲਓ, 9.5 ਕਰ ਲਓ, 10 ਕਰ ਲਓ, 11 ਕਰ ਲਓ,
ਉਹਨਾਂ ਕੋਲ ਜ਼ਮੀਨ ਬਹੁਤ ਆ। ਅੱਛਾ, ਨਹੀਂ ਆ ਕਾਬਲੇ ਜੇ ਤੁਸੀਂ ਹੁਣ ਕੱਸੀਏ ਮੁੜ ਕੇ ਖੋਲ੍ਹ ਜਾਂਦੇ ਉਸ ਤੋਂ ਬਾਅਦ?
ਕੁਛ ਨਹੀਂ ਖੋਲਣਾ ਗਾ ਜੀ, ਐਵੇਂ ਚੱਲਣਾ।
ਅੱਛਾ ਜੀ, ਆਪੇ।
ਪਿੱਛੇ ਰੋਡ ਆ ਨਾ, ਆਹ ਸਾਰੀ ਪਿੱਛੇ ਰੋਡ ਆ,
ਅੱਛਾ ਜੀ,
ਉਹ ਦੇਖਣਾ ਆਹ ਚੀਜ਼,
ਜੈਕ ਲੱਗੇ ਹੋਏ ਨਾ, ਇਹ ਸਾਰਾ ਪਾਵਰ ਆ, ਉੱਥੋਂ ਜੈਕ ਨੇ ਖਿੱਚਣਾ ਤੇ ਧੱਕਣਾ ਬਸ।
ਅੱਛਾ ਠੀਕ ਹੈ ਜੀ, ਬਸ ਠੀਕ ਹੈ ਜੀ।
ਉਹ ਟਰੈਕਟਰ ਦੇ ਵਿੱਚ ਹੀ ਕੰਟਰੋਲ ਬਾਕਸ ਦੇ ਵਿੱਚ ਹੀ ਆ ਸਾਰਾ ਸਭ ਕੁਛ।
ਇਹਨੂੰ ਐ ਕਰ ਦੇਣਾ ਇਕੱਠਿਆਂ ਨੇ। ਆਹ ਸਿਲੰਡਰ ਲੱਗੇ ਸਾਈਡ ਤੇ,
ਜੇ ਉਹ ਤੁਹਾਨੂੰ ਲੱਗਦਾ ਵੀ ਲੋਡ ਲੈਂਦਾ, ਥੋੜ੍ਹਾ ਛੋਟਾ ਕਰ ਦੋ।
ਉਹ ਸਿਲੰਡਰ ਲੱਗਿਆ
ਹਾਂ ਬਿਲਕੁਲ ਬਿਲਕੁਲ ਸਹੀ ਗੱਲ ਹੈ।
ਜਿਹੜਾ ਸਿਲੰਡਰ ਨਾ, ਆਹ ਸਿਲੰਡਰ ਨਾ।
ਨਹੀਂ ਆਵੇ ਇੱਧਰ ਲੱਗਿਆ ਹੋਇਆ ਸਿਸਟਮ ਸਾਰਾ, ਲੋਡ ਹੀ ਨਹੀਂ, ਉੱਤੇ ਹੀ ਹੋ ਜਾਣਾ ਸਾਰਾ ਹਨਾ ਟਰੈਕਟਰ।
ਹਾਂ, ਨਹੀਂ ਨਹੀਂ, ਸਿਲੰਡਰ
ਪਰ ਟਰੈਕਟਰ 90 HP ਚਾਹੀਦਾ ਹੀ ਹੈ ਨਾ।
ਇਹ 9 ਤੋਂ 12, ਇਹ ਹੈਗਾ 9 ਤੋਂ 12, ਉਹ 7 ਤੋਂ 9 ਹੋ ਜਾਂਦਾ।
ਇਸੇ ਸਿਲੰਡਰ ਨੇ ਕਰਨਾ।
ਅੱਛਾ, ਉਹ 7 ਤੋਂ 9 ਹੋ ਜਾਂਦਾ, ਠੀਕ ਹੈ।
7 ਤੋਂ 9 ਪਲੱਸ GPS system ਆ ਗਿਆ ਇਹਦੇ ਵਿੱਚ।
ਇਹਦੇ ਨਾਲ ਬਾਈ ਸਿਸਟਮ ਕਿਹੜਾ ਜਿਹੜਾ ਸਿਸਟਮ ਆਉਂਦਾ?
ਇਹਦੇ ਨਾਲ ਤਿੰਨ ਟਾਈਪ ਦੇ ਸਿਸਟਮ ਆ ਸਾਡੇ ਕੋਲ, ਤਿੰਨ ਅਲਫਾ ਲਾ ਦਿੰਦੇ ਆ ਜਾਂ ਸਾਡੇ ਕੋਲ ਆਪਦੇ ਪਏ ਆ।
ਆਹ ਸਿਸਟਮ ਰਹੇ ਹੈ ਨਹੀਂ, ਅਲਫਾ ਹੋ ਗਿਆ, alpha USA NG Nanak group, NG Nanak group. ਸੇ ਵੀ ਇਹਦੇ ਚ ਕੀ ਇਹੋ ਜਿਹਾ ਵੱਖਰਾ?
ਚਲਾ ਲਿਆ ਮੈਂ, ਇੱਧਰੋਂ ਕਰ ਲਾਂਗੇ ਨਾ, ਇੱਧਰੋਂ ਵੀਡੀਓ ਪਾਓ। ਇਹਦੇ ਵਿੱਚ ਕੀ ਹੈ ਜੀ, ਜਿੱਦਾਂ ਇਹ ਤੁਹਾਡੇ ਖੇਤ ਦਾ ਪੂਰਾ ਮੈਪ ਆ, GPS ਨਾਲ ਕਨੈਕਟ ਆ, ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ।
ਠੀਕ ਹੈ ਜੀ। ਇਹ ਨਹੀਂ, ਇਹ GPS ਨਾਲ ਕਨੈਕਟ ਹੈ, ਕੋਈ ਨੈਟ ਵਾਈਫਾਈ ਵਗੈਰਾ ਕਰਨ ਦੀ ਲੋੜ ਹੀ ਨਹੀਂ ਤੁਹਾਨੂੰ। ਠੀਕ ਹੈ ਜੀ।
ਇੱਥੋਂ ਸਿੰਗਲ ਚੈੱਕ ਕਰ ਲੈਣਾ ਜੀ, ਜਦੋਂ 30 ਤੱਕ ਚੱਲ ਗਿਆ ਇਹ ਤੁਹਾਡਾ ਵਰਕਿੰਗ 'ਚ ਆ ਗਿਆ ਜੀ।
ਅੱਛਾ ਜੀ, ਹਾਂਜੀ, ਠੀਕ ਹੈ ਜੀ,
ਠੀਕ ਹੈ, ਹੁਣ ਇਹਨੂੰ ਤੁਸੀਂ ਆਟੋ ਕਰਕੇ ਤੇ ਬਸ ਚਲਾ ਲੈਣਾ ਜੀ।
ਠੀਕ ਹੈ ਜੀ। ਇਹਨੇ ਤੁਹਾਨੂੰ ਖੇਤ ਵੀ ਮਿਣ ਦੇਣਾ ਨਾਲ ਵੀ ਇੰਨੇ ਖੇਤ 'ਚ ਵੱਜ ਗਿਆ, ਸਾਰੀ ਰੀਡਿੰਗ ਦੇ ਦੇਣੀ ਵੀ ਇੰਨਾ ਕਰਤਾ ਸੀ।
ਹਾਂਜੀ, ਖੇਤ ਬਿਲਕੁਲ ਸਾਰੀ ਰੀਡਿੰਗ ਦੇਊਗਾ ਜੀ। ਹਾਂਜੀ ਹਾਂਜੀ,
ਠੀਕ ਹੈ ਵੀਰੇ।
ਇਹ ਨਵੀਂ ਤਕਨੀਕ ਹੈ ਜੀ, ਇਹਦੇ ਵਿੱਚ ਇੱਕ ਰੇਡੀਓ ਬੇਸ ਆ ਜਿਹੜਾ ਅਲੱਗ ਲੱਗਣਾ ਆਪਣਾ, ਉਹ ਖੇਤ ਦੇ ਵਿੱਚ ਲੱਗਣਾ।
ਉਹ ਕੱਲਾ ਉਹ ਜਿਹੜਾ ਨਾਲ ਸਾਈਡ ਤੇ ਹੈ ਜੀ।
ਹਾਂਜੀ, ਬਸ ਉਹ ਪੁਰਜੇ ਨੇ ਲੱਗਣਾ, ਉਹਨੇ ਇਹਨੂੰ ਕੰਟਰੋਲ ਕਰਨਾ, ਠੀਕ ਹੈ।
ਠੀਕ ਹੈ ਜੀ। ਅੱਛਾ ਜੀ, ਇਹ ਆਹ ਪੁਰਜੇ ਕੱਲੇ ਨੇ ਕੰਮ ਕਰਨਾ ਇੱਥੇ, ਹੋਰ ਕੋਈ ਰਾਡ ਰੂਡ ਲਾਉਣ ਦੀ ਲੋੜ ਨਹੀਂ ਜਿਵੇਂ ਆਮ ਕਿਰਾਇਆਂ ਦੇ ਜਿਵੇਂ ਆ ਤੁਸੀਂ ਦੱਸ।
ਇਹਦੇ ਤੋਂ ਇਹ ਟੈਬਲੇਟ ਨੇ ਸਭ ਕੁਝ। ਬਿਲਕੁਲ ਜੀ, ਕੁਛ ਨਹੀਂ ਗਾ, ਕੁਛ ਨਹੀਂ, ਕੋਈ ਮਾਸਟਰ ਨਹੀਂ ਲਾਉਣ ਦੀ ਲੋੜ, ਕੋਈ ਤੁਹਾਨੂੰ ਘੁਮਾਉਣ ਦੀ ਜ਼ਰੂਰਤ ਨਹੀਂ, ਸਭ ਕੁਝ ਇਹਨੇ ਕੰਟਰੋਲ ਕਰੀ ਜਾਣਾ।
ਅੱਛਾ ਜੀ, ਉਹ ਖੇਤ ਦੇ ਵਿਚਾਲੇ ਜਿੱਥੇ ਵੀ ਪੱਧਰ ਕਰਕੇ ਲਾ ਦੇਣਾ, ਇੱਕ ਵਾਰ ਸੈਟਿੰਗ ਕਰ ਦੇਣੀ
ਹਾਂ, ਉਹਨੂੰ ਪੱਧਰ ਦੀ ਵੀ ਜ਼ਰੂਰਤ ਨਹੀਂ, ਜੇ ਮਰਜ਼ੀ ਲਾ ਲਓ।
ਉਹ ਤਰਪਾਲੀ ਦਾ ਕੰਮ ਦੇਊਗਾ
ਜਿੱਥੇ ਮਰਜ਼ੀ ਆ। ਅੱਛਾ ਜੀ, ਹਾਂਜੀ,
ਇੱਕ ਰੀਡਿੰਗ ਆ ਜਾਂਦੀ ਹੈ ਨਾ, ਜਿਵੇਂ ਆ ਰਹੀ ਹੈ, ਇੱਕ ਰੀਡਿੰਗ ਆ ਗਈ ਖੇਤ ਦੀ, ਠੀਕ ਹੈ।
ਠੀਕ ਹੈ ਜੀ, ਠੀਕ ਹੈ ਜੀ,
ਇਹਨੂੰ ਤੁਸੀਂ ਜ਼ੀਰੋ ਕਰਕੇ ਚਲਾ ਦੇਣਾ ਬਸ,
ਬਸ ਠੀਕ ਹੈ ਜੀ। ਇਹਨੇ ਉਵੇਂ ਪੱਧਰ ਕਰੀ ਜਾਣਾ
ਉਵੇਂ ਪੱਧਰ ਕਰੀ ਜਾਣਾ। ਹਾਂ
ਟਰੈਕਟਰ, ਫਿਰ 40 45 ਹਾਰਸ ਪਾਵਰ HP ਦਾ ਚੱਲ ਜੂ।
ਹਾਂਜੀ, 40 40 40 ਵਧੀਆ ਖਿੱਚ ਲੈਂਦੇ ਆ, 7 ਫੀਟ ਤੱਕ।
ਇਹ ਵੀਰ ਜੀ। ਫਿਰ ਆਪਾਂ ਨੂੰ ਲਾਹ ਵੀ ਸਕਦੇ ਬਾਅਦ ਜਿਵੇਂ ਚਲਾ ਕੇ ਘੱਟੇ ਮਿੱਟੀ ਤੋਂ ਬਚਾਉਣਾ ਹੋਵੇ ਤਾਂ ਕੀ?
ਹਾਂ, ਉਦੋਂ ਤੁਸੀਂ ਲਾ ਦਿਓ ਇਹਨੂੰ, ਇਹ ਖੁੱਲ੍ਹ ਜਾਂਦਾ, ਬੜਾ ਵਧੀਆ ਇੱਥੋਂ ਖੁੱਲ੍ਹ ਜਾਂਦਾ। ਇੱਕ ਹੋਰ ਚੀਜ਼ ਆ ਨਾ, ਇਹ ਸਿਮ ਅਨੇਬਲਡ ਸੈੱਟ ਆ, ਇਹਦੇ ਵਿੱਚ ਸਿਮ ਵੀ ਪਏਗਾ।
ਠੀਕ ਹੈ, ਠੀਕ ਹੈ ਜੀ,
ਆਉਣ ਵਾਲੇ ਟਾਈਮ ਦੇ ਵਿੱਚ ਇੱਕ ਸਰਵਿਸ ਆਊਗੀ ਇੰਡੀਆ ਦੇ ਵਿੱਚ VRS ਦੇ ਨਾਮ ਤੇ, ਉਦੋਂ ਇਹ ਸਿਮ ਨਾਲ ਚੱਲਿਆ ਕਰਨਗੇ, ਉਹ ਚੀਜ਼ ਦੀ ਤੁਹਾਨੂੰ ਜ਼ਰੂਰਤ ਨਹੀਂ ਪਏਗੀ, ਉਹ ਤੋਂ ਬਗੈਰ ਹੀ ਚੱਲੇਗਾ, ਸਿਮ ਨਾਲ ਕਨੈਕਟ ਹੋ ਕੇ ਚੱਲੇਗਾ।
ਠੀਕ ਹੈ, ਠੀਕ ਹੈ ਜੀ। ਵੀ ਸਿਮ ਨਾਲ ਕਨੈਕਟ ਹੋ ਜੂਗਾ।
ਇਹਦੇ ਵਿੱਚ ਸਿਮ ਆਪਾਂ ਪਹਿਲਾਂ ਹੀ ਪੈਂਦਾ ਕੀਤਾ ਹੋਇਆ, ਉਹ ਆਪਸ਼ਨ ਦੇ ਰੱਖੀ ਆ ਜੀ ਪਹਿਲਾਂ।
ਠੀਕ ਠੀਕ ਹੈ ਜੀ। ਹਾਂ ਠੀਕ ਹੈ, ਇਧਰ ਹੈਗਾ ਸਿਮ।
ਹਾਂ, ਆ ਰਿਹਾ ਡਾਟਾ।
ਇਧਰ ਪਿੱਛੇ ਆ।
ਇਧਰੋਂ ਕਰਕੇ ਦੇਖੋ। ਹਾਂ,
ਠੀਕ ਹੈ ਜੀ, ਹਾਂ ਸਿਮ ਕਨੈਕਟਰ ਹੈਗਾ, ਠੀਕ ਹੈ, ਵੈਰੀ ਗੁੱਡ, ਬਹੁਤ ਸੋਹਣਾ ਲੱਗਿਆ ਵੀਰੇ।
ਹਾਂ ਬਈ, ਇਹਦੀ ਕੀਮਤ ਬਈ ਜਾਊਗੀ ਸਿੰਪਲ 7 ਫੁੱਟ ਦੀ 4,10,000 ਰੁਪਇਆ।
ਕੀਮਤ ਕੀ ਹੈ ਜੀ ਇਹਦੀ? ਇਹਦੀ 4,10,000 ਰੁਪਈਆ।
ਹਾਂਜੀ, ਉਹਦੇ ਬਰਾਬਰ ਹੀ ਹੈ ਜੀ, 12 ਫੁੱਟ ਦੇ 12 ਫੁੱਟ ਲੇਜ਼ਰ 'ਚ ਨਾਰਮਲ 7 ਫੁੱਟ ਆ ਗਏ ਜੀ।
ਅੱਛਾ, ਉਹਦੇ ਬਰਾਬਰ ਹੀ ਆ 12 ਫੁੱਟ ਦੇ। ਆਮ ਜਿਹੜਾ ਨਾਰਮਲ ਆ ਤੁਹਾਡਾ ਕਿਰਾਇਆ ਜਿਵੇਂ ਉਹ ਹੋ ਗਿਆ, ਇਹ ਕਿੰਨਾ, ਇਹਦੀ ਕੀਮਤ ਕੀ ਹੈ ਜੀ?
ਫਿਰ ਇਹਦੀ 2,45,000 ਰੁਪਇਆ।
7 ਫੁੱਟ 2,45,000, ਠੀਕ ਹੈ।
ਹਾਂਜੀ,
ਇਹ ਵਿਦ ਸਿਸਟਮ ਉਰੇ।
ਵਿਦ ਸਿਸਟਮ ਸਭ ਤੋਂ ਘੱਟ ਪ੍ਰਾਈਸ ਦੇ ਵਿੱਚ ਆਪਾਂ ਹੀ ਵੇਚ ਰਹੇ ਹਾਂ ਜੀ ਸਿਸਟਮ।
ਜੇ ਕਿਤੇ ਆ। ਅੱਛਾ ਜੀ,
ਠੀਕ ਹੈ, ਤੇ ਅਲਫਾ ਦਾ ਸਿਸਟਮ
ਅਲਫਾ ਦਾ ਸਿਸਟਮ ਲਾ ਕੇ 245 ਹੈ ਜੀ।
245।
ਹਾਂਜੀ,
ਚਲੋ thank you sir, ਬਹੁਤ ਮਿਹਰਬਾਨੀ ਵੀਰੇ।
ਓਕੇ ਬਾਈ, ਓਕੇ ਜੀ, ਓਕੇ ਬਾਈ।
ਤੇ ਨੰਬਰ ਵਗੈਰਾ ਦੱਸ ਦਿਓ ਤੁਸੀਂ ਆਪਦਾ
ਹਾਂਜੀ, ਨੰਬਰ ਆਪਾਂ ਕਾਰਡ ਹੀ ਕਰ ਦਿਓ ਸ਼ੇਅਰ ਜੀ ਤੁਸੀਂ,
ਕਾਰਡ ਪਰ।
ਨਹੀਂ ਦੀ ਕਾਰਡ ਦੇ।
ਨਾਨਕ ਗਰੁੱਪ ਵਾਲਿਆਂ ਦੇ ਵੇਖ ਲਓ ਜੀ, ਬਠਿੰਡਾ ਰੋਡ ਕੋਟਕਪੂਰਾ, ਨੰਬਰ ਦੇਖ ਲਓ ਤੁਸੀਂ 9814564156। ਜੇ ਕਿਸੇ ਨੇ ਇਹਨਾਂ ਨਾਲ ਵਾਰਤਾਲਾਪ ਕਰਨੀ ਹੋਵੇ ਤਾਂ ਕਨੈਕਟ ਕਰਕੇ ਕਰ ਸਕਦਾ ਜੀ, ਕਿਰਾਇਆ ਬਾਰਾ ਲੈਣਾ ਜਾਂ ਕਿਵੇਂ ਵੀ ਹੈ। ਤੇ thank you sir, ਮਿਹਰਬਾਨੀ।
okay ਬਾਈ, ਓਕੇ ਜੀ।